ਕੌਣ ਹੋਵੇਗਾ ਮਾਨਸਾ ਜ਼ਿਲ੍ਹੇ ਦਾ ਕਾਂਗਰਸ ਦਾ ਪ੍ਰਧਾਨ? ਜਿੰਨੇ ਵੀ ਕੈਂਡੀਡੇਟ ਉਹ ਆਪੋ ਆਪ ਦਾ ਇੱਕ ਧੜਾ ਬਣਾਈ ਬੈਠੇ ਆ, ਤੁਹਾਨੂੰ ਨਹੀਂ ਲੱਗਦਾ ਇਸ ਚੋਣ ਤੋਂ ਬਾਅਦ ਇੱਕ ਫ੍ਰਿਕਸ਼ਨ ਬਹੁਤ ਜ਼ਿਆਦਾ ਵੱਧ ਗਈ?
ਸਾਨੂੰ ਇਹ ਚੀਜ਼ ਸਾਹਮਣੇ ਆਉਂਦੀ ਹੈ ਤਾਂ ਥੋੜਾ ਬਹੁਤਾ ਦੇਖੋ, ਜਦੋਂ ਕੋਈ ਪ੍ਰੋਗਰਾਮ ਹੁੰਦਾ ਕਿ ਗੱਲਬਾਤ ਹੁੰਦੀ, ਥੋੜੀਆਂ ਬਹੁਤੀਆਂ ਫਿਰ ਪਰੇਸ਼ਾਨੀਆਂ ਵੀ ਝੱਲਣੀਆਂ ਪੈਂਦੀਆਂ।
ਕਹਿੰਦੇ ਦੋ ਮੱਲ ਘੁਲਦੇ ਨੇ ਵੀ ਇੱਕ ਮੱਲਣੇ ਦਾ ਢਹਿਣਾ ਹੁੰਦਾ। ਬਾਕੀ ਜਿਹੜਾ ਜਿ- ਜਿੱਤ ਜਾਂਦਾ, ਪ੍ਰਧਾਨ ਬਣ ਜਾਂਦਾ, ਉਹਦਾ ਫਰਜ਼ ਬਣਦਾ ਸਭ ਨੂੰ ਨਾਲ ਲੈ ਕੇ ਚੱਲਣਾ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਇੱਕ ਪ੍ਰਧਾਨ ਬਣਦਾ ਤਾਂ ਦੂਜਿਆਂ ਦੀ ਨਾਰਾਜ਼ਗੀ ਵੀ ਜ਼ਾਹਰ ਹੋਊ?
ਪਿਛਲੇ ਲੰਬੇ ਸਮੇਂ ਤੋਂ ਚੱਲੀ ਜਾਂਦਾ ਸੀ ਕਿ ਇੱਕ ਦੋ ਪਰਿਵਾਰਾਂ 'ਚ ਚੱਲੀ ਜਾਂਦਾ ਸੀ, ਪਿਛਲੇ ਬੰਦੇ ਨਿਰਾਸ਼ ਹੋਈ ਜਾਂਦੇ ਸੀ। ਧੜਾ ਤਾਂ ਇੱਕੋ ਹੀ ਚੱਲ ਰਿਹਾ ਸੀ ਨਾ, ਬਾਕੀਆਂ ਨੂੰ ਇਗਨੋਰ ਕਰ ਦਿੰਦੇ ਸੀ ਹਰ ਪਾਰਟੀ ਪਲੇਟਫਾਰਮ ਤੇ।
ਪਰ ਫਿਰ ਉਹਨਾਂ ਨੂੰ ਹੀ ਪ੍ਰਧਾਨਗੀ ਮਿਲਦੀ ਆ ਫਿਰ।
ਇਹੋ ਜਿਹਾ ਬੰਦਾ ਜਿਹੜਾ ਸਾਰਿਆਂ ਨੂੰ ਖੁਸ਼ ਕਰ ਸਕੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕੇ, ਇਹੋ ਜਿਹੇ ਪ੍ਰਧਾਨਗੀ ਦੀ ਸਾਨੂੰ ਲੋੜ ਹੈ।
ਸਾਢੇ ਤਿੰਨ ਸਾਲ ਮੈਨੂੰ ਬਣੇ ਨੂੰ ਹੋ ਗਏ ਤੇ ਜੇਕਰ ਮੈਂ ਮਿਹਨਤ ਕੀਤੀ ਹੋਊ, ਕਾਂਗਰਸ ਪਾਰਟੀ ਨੂੰ ਮਤਲਬ ਲੀਡਰਾਂ ਨੂੰ ਲੱਗਿਆ ਮੈਂ ਮਿਹਨਤ ਕੀਤੀ, ਮੈਨੂੰ ਬਣਾ ਦੇਣਗੇ। ਨੂੰ ਜਿਹੜਾ ਵੀ ਆਊਗਾ ਸਾਨੂੰ ਸਵੀਕਾਰ ਆ, ਅਸੀਂ ਉਹਦਾ ਵੀ welcome ਕਰਾਂਗੇ।
ਕਾਂਗਰਸ ਪਾਰਟੀ ਵੱਲੋਂ ਅੱਜ ਮਾਨਸਾ ਜ਼ਿਲ੍ਹੇ ਦੇ ਪ੍ਰਧਾਨ ਦੇ ਜਿਹੜੇ ਉਹ ਕਾਗਜ਼ ਲਏ ਜਾ ਰਹੇ ਆ ਤੇ ਜਲਦੀ ਹੀ ਅਨਾਉਂਸ ਕੀਤਾ ਜਾਵੇਗਾ ਕੌਣ ਹੋਵੇਗਾ ਮਾਨਸਾ ਜ਼ਿਲ੍ਹੇ ਦਾ ਪ੍ਰਧਾਨ। ਇੱਥੇ ਪਹਿਲਾਂ ਜਿਹੜੇ ਮੌਜੂਦਾ ਪ੍ਰਧਾਨ ਨੇ ਉਹ ਇੱਥੇ ਖੜੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਕਿਵੇਂ ਵੇਖਦੇ ਹੋ, ਕਿਉਂਕਿ ਜਿਵੇਂ ਸ਼ਾਰਟ ਲਿਸਟ ਕਰ ਰਹੇ ਨੇ, ਇਹਨਾਂ ਦੀਆਂ ਐਪਲੀਕੇਸ਼ਨਾਂ ਫੜ ਰਹੇ ਨੇ, ਇੰਨੇ ਐਪਲੀਕੇਸ਼ਨਾਂ ਦੇ ਵਿੱਚੋਂ ਕਿਵੇਂ ਪਤਾ ਲੱਗੂ ਜਾਂ ਕਿਵੇਂ ਡਿਸਾਈਡ ਕਰਨਗੇ?
ਬੜਾ ਚੰਗਾ, ਸਾਡੇ ਬਹੁਤ ਹੀ ਸਤਿਕਾਰਯੋਗ ਏਆਈਸੀਸੀ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਅ, ਰਾਹੁਲ ਗਾਂਧੀ ਜੀ ਵੱਲੋਂ ਇੱਕ ਕਦਮ ਚੱਕਿਆ ਕਿ ਵੀ ਸ- ਨਵਾਂ ਗਠਨ ਸਿਰਜਣ ਅਭਿਆਨ ਦੇ ਤਹਿਤ ਅੱਜ ਅਸੀਂ ਸਰਦੂਲਗੜ੍ਹ ਵਿਖੇ ਇਹ ਪ੍ਰੋਗਰਾਮ ਕਰ ਰਹੇ ਹਾਂ ਤੇ ਏਆਈਸੀਸੀ ਕੰਨੀਓਂ ਸਾਡੇ ਅਬਜ਼ਰਵਰ ਅਨਿਲ ਚੌਧਰੀ ਜੀ ਆਏ ਨੇ। ਬੜਾ ਚੰਗਾ ਅਭਿਆਨ ਆ ਜਿਹਦੇ ਵਿੱਚ ਜਿਹੜੇ ਮਿਹਨਤੀ ਲੋਕ ਨੇ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦੀ ਸੋਚ ਨੂੰ ਤੇ ਰਾਹੁਲ ਗਾਂਧੀ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ ਤੇ ਵਰਕਰਾਂ ਦੇ ਵਿੱਚੋਂ ਇਹ ਜ਼ਿਲ੍ਹਾ ਪ੍ਰਧਾਨ ਚੁਣਿਆ ਜਾਣਾ। ਤੇ ਇਹਦੇ ਵਿੱਚ ਇਹਦੇ ਖਾਸ ਕਰਕੇ ਇਹਦੇ ਨਾਲ ਕੀ ਹੋਊਗਾ ਵੀ ਜਿਹੜਾ ਵੀ ਜ਼ਿਲ੍ਹਾ ਪ੍ਰਧਾਨ ਚੁਣਿਆ ਜਾਊਗਾ, ਉਹ ਮਿਹਨਤੀ ਹੋਊਗਾ, ਉਹਨੂੰ ਡਰ ਹੋਊਗਾ ਵੀ ਮੈਂ ਆਪਦਾ ਪਰਫਾਰਮ ਕਰਨਾ ਤੇ ਅਗਲੇ ਤਿੰਨ ਸਾਲਾਂ ਨੂੰ ਮੈਨੂੰ ਫੇਰ ਮੈਨੂੰ ਜਵਾਬਦੇਹੀ ਆ ਵੀ ਲੋਕਾਂ ਦੀ ਤੇ ਮੈਂ ਵਰਕਰਾਂ ਦੀ ਵੀ ਇਹਨੇ ਕੰਮ ਕੀਤਾ ਨਹੀਂ ਕੀਤਾ। ਤੇ ਜਿਹੜੇ ਕ- ਪਾ- ਜਿਹਦੇ ਵਾਸਤੇ ਵਰਕਰ ਤੇ ਲੀਡਰ ਤੇ ਆਪਣੇ ਆਰਗੇਨਾਈਜੇਸ਼ਨ ਦੇ ਮੈਂਬਰ ਸਾਹਿਬਾਨ ਕਹਿਣਗੇ ਵੀ ਇਹ ਜ਼ਿਲ੍ਹਾ ਪ੍ਰਧਾਨ ਚੰਗੇ ਨੇ ਕੰਮ ਕੀਤਾ ਜਾਂ ਕੰਮ ਕਰੂਗਾ, ਉਹ ਚੁਣਿਆ ਜਾਊ। ਪਹਿਲਾਂ ਜਿਹੜੇ ਵੀ ਪ੍ਰਧਾਨ ਬਣਦੇ ਸੀ ਉਹ ਲੋਕਲ ਲੀਡਰਾਂ ਤੋਂ ਪੁੱਛ ਲੈਂਦੇ ਸੀ ਜਾਂ ਮੇਨ ਮੇਨ ਤੋਂ ਜਾਂ ਆਪਦੇ ਸੀਨੀਅਰ ਲੀਡਰ ਬਣਾ ਦਿੰਦੇ ਸੀ, ਲਿਸਟ ਭੇਜ ਦਿੰਦੇ ਦਿੱਲੀ, ਦਿੱਲੀ ਅਪਰੂਵ ਹੋ ਕੇ ਆ ਜਾਂਦੀ ਸੀ। ਇਹਦੇ ਨਾਲ ਕੀ ਹੋਊ? ਇਹਦੇ ਨਾਲ ਗਰਾਊਂਡ ਲੈਵਲ ਤੇ ਜਿਹੜੇ ਵਰਕਰ ਨੇ ਬੂਥ ਲੈਵਲ ਤੇ, ਉਹਨਾਂ ਤੋਂ ਪੁੱਛਿਆ ਜਾ ਰਿਹਾ। ਪਹਿਲਾਂ ਉੱਪਰੋਂ ਪੁੱਛਿਆ ਜਾਂਦਾ, ਹੁਣ ਥੱਲਿਓਂ ਗਰਾਊਂਡ ਲੈਵਲ ਤੋਂ ਪੁੱਛਿਆ ਜਾ ਰਿਹਾ। ਇਹਦੇ ਕਰਕੇ ਕਿਹੜੇ ਚੰਗੇ ਬੰਦੇ ਮੂਹਰੇ ਆਉਣਗੇ। ਐਵੇਂ ਜੋ ਕ- ਕਿਵੇਂ ਹੁਣ ਬਲਾਕ ਪ੍ਰਧਾਨ ਬਣਾਵਾਂਗੇ ਅਸੀਂ, ਉਦੋਂ ਵੀ ਜਿਹੜੇ ਚੰਗੇ ਬੰਦੇ ਗਰਾਊਂਡ ਲੈਵਲ ਤੇ ਕੰਮ ਕਰਦੇ ਆ, ਅਸੀਂ ਉਹਨਾਂ ਨੂੰ ਪੁੱਛਾਂਗੇ। ਜ਼ਿਲ੍ਹਾ ਕਮੇਟੀ ਬਣਾਵਾਂਗੇ, ਉਦੋਂ ਵੀ ਪੁੱਛ ਕੇ ਉਦੋਂ ਸਾਡੇ ਫੇਅਰ ਅਬਜ਼ਰਵਰ ਆਉਣਗੇ ਪੰਜਾਬ ਤੋਂ ਜਾਂ ਕੋਈ ਹੋਰ ਸੀਨੀਅਰ ਲੀਡਰ ਜ਼ਿਲ੍ਹੇ ਦੇ ਵਿੱਚ ਆਉਣਗੇ, ਉਵੇਂ ਉਹ ਚੁਣੇ ਜਾਣਗੇ।
ਮਾਈਕਲ ਗਾਗੋਵਾਲ ਨੂੰ ਇੱਕ ਵਾਰ ਫਿਰ ਮੌਕਾ ਦਿੱਤਾ ਜਾਊਗਾ?
ਨਹੀਂ, ਪਰਮਾਤਮਾ ਦੀ ਤੇ ਬਖਸ਼ਿਸ਼ ਆ ਤੇ ਆਪਣੇ ਵਰਕਰਾਂ ਦਾ ਤੇ ਲੀਡਰ ਸਾਹਿਬਾਨਾਂ ਦਾ ਪਿਆਰ ਤੇ ਜੇ ਅਗਰ ਉਹਨਾਂ ਦਾ ਸਾਥ ਹੋਇਆ ਤਾਂ ਜ਼ਰੂਰ ਚੁਣੇ ਜਾਵਾਂਗੇ। ਤੇ ਸਾਢੇ ਤਿੰਨ ਸਾਲ ਮੈਨੂੰ ਬਣੇ ਨੂੰ ਹੋ ਗਏ ਤੇ ਜੇਕਰ ਮੈਂ ਮਿਹਨਤ ਕੀਤੀ ਹੋਊ, ਕਾਂਗਰਸ ਪਾਰਟੀ ਨੂੰ ਮਤਲਬ ਲੀਡਰਾਂ ਨੂੰ ਲੱਗਿਆ ਮੈਂ ਮਿਹਨਤ ਕੀਤੀ, ਮੈਨੂੰ ਬਣਾ ਦੇਣਗੇ। ਨੂੰ ਜਿਹੜਾ ਵੀ ਆਊਗਾ ਸਾਨੂੰ ਸਵੀਕਾਰ ਆ, ਅਸੀਂ ਉਹਦਾ ਵੀ welcome ਕਰਾਂਗੇ।
ਬਿਲਕੁਲ। ਐਡਵੋਕੇਟ ਲਖਵਿੰਦਰ ਲਖਨਪਾਲ ਜੀ ਖੜੇ ਨੇ। ਬਾਈ, ਕਿਵੇਂ ਵੇਖਦੇ ਹੋ ਇਸ ਚੋਣ ਨੂੰ?
ਪਹਿਲੀ ਵਾਰੀ ਹੋਇਆ ਵੀ ਆਮ ਤੌਰ ਤੇ ਕੀ ਹੁੰਦਾ ਸੀ, ਕਾਂਗਰਸ ਦੇ ਵਰਕਰਾਂ ਦੀ ਇਹ ਮੰਗ ਰਹਿੰਦੀ ਸੀ ਵੀ ਕੋਈ ਪੈਰਾਸ਼ੂਟ ਰਾਹੀਂ ਨਾ ਆਵੇ, ਕੋਈ ਉਹ ਬੰਦਾ ਨਾ ਆਵੇ ਜਿਹੜਾ ਆਲਰੇਡੀ ਪਾਵਰ ਦੇ ਵਿੱਚ ਹੈਗਾ ਸੀਗਾ। ਤਾਂ ਰਾਹੁਲ ਜੀ ਵੱਲੋਂ ਇੱਕ ਨਵਾਂ ਅਭਿਆਨ ਚਲਾਇਆ ਗਿਆ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ। ਤਾਂ ਹਰੇਕ ਬੰਦਾ, ਕੋਈ ਵੀ ਬੰਦਾ ਜਿਹੜਾ ਕਾਂਗਰਸ ਪਾਰਟੀ ਦਾ ਮੁੱਢਲਾ ਮੈਂਬਰ ਆ, ਕਿਸੇ ਵੀ ਅਹੁਦੇ ਤੇ ਰਿਹਾ ਹੋਇਆਗਾ, ਉਹ ਪ੍ਰਧਾਨਗੀ ਵਾਸਤੇ ਅਪਲਾਈ ਕਰ ਸਕਦਾ। ਤੇ ਜਿਹੜੀ ਵੋਟ ਹੈਗੀ, ਇਹ ਜਿਹੜੀ ਸਾਡੇ ਆਬਜ਼ਰਵਰ ਆਏ ਹੋਏ ਨੇ, ਉਹਨਾਂ ਨੂੰ ਇਹ ਕੋਈ ਬਹੁਤਾ ਟਾਈਮ ਵੀ ਨਹੀਂ ਲੱਗਦਾ ਹੈਗਾ। ਉਹ ਆਪਦੇ ਆਪਦੇ ਬੰਦਿਆਂ ਨੂੰ ਦੀ ਜਿਹਦੇ ਹੁਣ ਪ੍ਰੈਫਰੈਂਸ ਕਰਨਗੇ ਵੀ ਇਹ ਇਹ ਚੰਗਾ ਕੰਮ ਕੀਤਾ ਸੀ, ਇਸ ਬੰਦੇ ਨੂੰ ਆਪਦੀ ਵੋਟ ਦਿੰਦੇ ਆਂਗੇ ਤੇ ਇਹ ਪ੍ਰਧਾਨ ਬਣਾਏ ਜਾਣ। ਤਾਂ ਇਹਦੇ ਨਾਲ ਕੀ ਹੋਣਾਗਾ, ਜਿਹੜਾ ਸਾਡਾ ਸੰਗਠਨ ਆ ਉਹ ਇੰਨਾ ਮਜ਼ਬੂਤ ਹੋ ਜਾਣਾ ਵੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਸਾਨੂੰ ਇਕੱਠ ਕਰਨ ਦੀ ਲੋੜ ਨਹੀਂ, ਰੈਲੀਆਂ ਕਰਨ ਦੀ ਲੋੜ ਨਹੀਂ। ਆਲਰੇਡੀ ਹੀ ਸਾਡੇ ਕੋਲੇ ਸਾਰਾ ਅੱਜ ਤੋਂ ਜਿਹੜਾ ਇਹ ਸਾਡਾ ਸੰਗਠਨ ਮਜ਼ਬੂਤ ਕਰਨ ਦਾ ਕੰਮ ਚੱਲਿਆ ਹੋਇਆ, ਇਹ ਇੰਨਾ ਕੁ ਮਜ਼ਬੂਤ ਹੋ ਜਾਣਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਸਰਕਾਰ ਆਉਣਾ ਬਿਲਕੁਲ ਤੈਅ ਹੈਗੀ। ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਰਾਹੁਲ ਜੀ ਦਾ ਤੇ ਉਹਨਾਂ ਦੇ ਜਿਹੜੇ ਇੱਥੇ ਰਿਜ਼ਰਵਰ ਲਾਏ ਹੋਏ ਨੇ ਤੇ ਮੌਜੂਦਾ ਜਿਹੜੀ ਸਾਡੀ ਟੀਮ ਹੁਣ ਜਿਵੇਂ ਸਾਡੇ ਜ਼ਿਲ੍ਹਾ ਪ੍ਰਧਾਨ ਮਾਈਕਲ ਅਗਰਵਾਲ ਜੀ ਨੇ, ਉਹਨਾਂ ਦੀ ਜਿਹੜੀ ਹੁਣ ਤੱਕ ਦੀ ਮਿਹਨਤ ਆ, ਅਸੀਂ ਉਹਨੂੰ ਸੌ ਤੋਂ ਸੌ ਨੰਬਰ ਦਿੰਦੇ ਹੈਗੇ। ਇਸੇ ਤਰ੍ਹਾਂ ਉਮੀਦ ਕਰਾਂਗੇ ਵੀ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ। ਜੇ ਇਹਨਾਂ ਨੂੰ ਜ਼ਿੰਮੇਵਾਰੀ ਨਹੀਂ ਦਿੱਤੀ ਜਾਂਦੀ ਤਾਂ ਇਹਨਾਂ ਦੀ ਕੰਸੈਂਟ ਲੈ ਕੇ ਕੋਈ ਇਹੋ ਜਿਹਾ ਬੰਦਾ ਜਿਹੜਾ ਸਾਰਿਆਂ ਨੂੰ ਖੁਸ਼ ਕਰ ਸਕੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕੇ, ਇਹੋ ਜਿਹੇ ਪ੍ਰਧਾਨਗੀ ਦੀ ਸਾਨੂੰ ਲੋੜ ਹੈ।
ਸਾਡੇ ਨਾਲ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਬਿਕਰਮਜੀਤ ਸਿੰਘ ਮੋਫਰ ਸਾਡੇ ਨਾਲ ਖੜੇ ਨੇ। ਬਾਈ ਬਈ ਕਿਵੇਂ ਵੇਖਦੇ ਹੋ, ਕਿਉਂਕਿ ਹਰ ਵਾਰ ਜਿਹੜਾ ਉੱਤੋਂ ਇੱਕ ਹੁਕਮ ਜਾਰੀ ਹੁੰਦੇ ਸੀ ਵੀ ਇਹ ਪ੍ਰਧਾਨ ਲਾਇਆ ਗਿਆ, ਇਸ ਵਾਰ ਇੱਕ ਥੋੜਾ ਡਿਫਰੈਂਟ ਜਿਹੜਾ ਇਹਨਾਂ ਦਾ ਕੀਤਾ, ਕੀ ਮੰਨਦੇ ਹੋ, ਕਿਵੇਂ ਵੇਖਦੇ ਹੋ?
ਇਸ ਵਾਰ ਇਹਨਾਂ ਨੇ ਬਹੁਤ ਵਧੀਆ ਤਰੀਕਾ, ਯਾਨੀ ਕਿ ਡੈਮੋਕ੍ਰੈਟਿਕ ਤਰੀਕੇ ਨਾਲ ਆਪਣਾ ਆਬਜ਼ਰਵਰ ਭੇਜਿਆ। ਇੱਕ ਬਹੁਤ ਹੀ ਸੀਨੀਅਰ ਜਿਹੜੇ ਆਪਣੇ ਅਨਿਲ ਚੌਧਰੀ ਨੇ, ਜਿਹੜੇ ਮੇਰਾ ਖਿਆਲ ਦਿੱਲੀ ਦੇ ਆਪਣੇ ਪ੍ਰਧਾਨ ਰਹੇ ਕਾਂਗਰਸ ਪਾਰਟੀ ਦੇ, ਯੂਥ ਦੇ ਵੀ ਪ੍ਰਧਾਨ ਰਹੇ, ਐਮ ਐਲ ਏ ਵੀ ਰਹੇ ਨੇ, ਉਹ ਵਿਸ਼ੇਸ਼ ਤੌਰ ਤੇ ਇੱਥੇ ਭੇਜਿਆ। ਜਾ ਕੇ ਲੋਕਾਂ ਦੀ ਨਬਜ਼ ਪੜ੍ਹੋ, ਲੋਕਾਂ ਦੀ ਰਾਏ ਲਓ, ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਪੁੱਛੋ ਰੂਟ ਹੇਠਾਂ ਗਰਾਸ ਰੂਟ ਲੈਵਲ ਤੇ ਵੀ ਕਿਹੜਾ ਵਿਅਕਤੀ ਹੈ ਜਿਹੜਾ ਕਾਂਗਰਸ ਨੂੰ ਚਲਾ ਸਕਦਾ ਹੈ, ਕਾਂਗਰਸ ਨੂੰ ਸਾਂਭ ਸਕਦਾ ਹੈ, ਪਾਰਟੀ ਨੂੰ ਮਜ਼ਬੂਤ ਕਰ ਸਕਦਾ ਹੈ।
ਜਿਵੇਂ ਇੱਥੇ ਕਾਫੀ ਕੈਂਡੀਡੇਟ ਆ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਇੱਕ ਪ੍ਰਧਾਨ ਬਣਦਾ ਤਾਂ ਦੂਜਿਆਂ ਦੀ ਨਾਰਾਜ਼ਗੀ ਵੀ ਜ਼ਾਹਰ ਹੋਊਗੀ?
ਚਲੋ ਸਰ, ਇਹਦਾ ਕੰਪੀਟੀਸ਼ਨ ਹੁੰਦਾ ਜਦੋਂ ਕੋਈ ਵੀ ਆਪਾਂ ਲਾਓ ਵੀ ਜਿਵੇਂ ਕਹਿੰਦੇ ਦੋ ਮੱਲ ਘੁਲਦੇ ਨੇ ਵੀ ਇੱਕ ਮਾਲਣੇ ਦਾ ਢਹਿਣਾ ਹੁੰਦਾ। ਸੋ ਇੱਕ ਕੰਪੀਟੀਸ਼ਨ ਨਾਲ ਕਾਂਗਰਸ ਪਾਰਟੀ ਮਜ਼ਬੂਤ ਵੀ ਹੁੰਦੀ ਹੈ, ਠੀਕ ਹੈ ਕਿਤੇ ਨਾ ਕਿਤੇ, ਪਰ ਹੁਣ ਸਾਰੇ ਸਮਝ ਗਏ ਇਸ ਗੱਲ ਨੂੰ। ਬਾਕੀ ਜਿਹੜਾ ਜਿੱਤ ਜਾਂਦਾ ਪ੍ਰਧਾਨ ਬਣ ਜਾਂਦਾ, ਉਹਦਾ ਫਰਜ਼ ਬਣਦਾ ਸਭ ਨੂੰ ਨਾਲ ਲੈ ਕੇ ਚੱਲਣ ਦਾ। ਇਸ ਕਰਕੇ ਮੇਰਾ ਖਿਆਲ ਹੈ ਥੋੜ੍ਹਾ ਹੈਲਦੀ ਤਰੀਕੇ ਨਾਲ ਇਹ ਕੰਪੀਟੀਸ਼ਨ ਹੋ ਰਿਹਾ, ਕੋਈ ਐਸੀ ਗੱਲ ਨਹੀਂ ਹੈ ਕਿਹੜਾ। ਹਾਂ, ਯੂਥ ਦੇ ਵਿੱਚ ਥੋੜ੍ਹਾ ਬਹੁਤ ਅਗਰੈਸਿਵਨੈਸ ਹੁੰਦੀ ਹੈ, ਬਟ ਇਹ ਵੱਡੀ ਕਾਂਗਰਸ ਹੈ, ਸੀਨੀਅਰ ਲੋਕ ਨੇ, ਸਿਆਣੇ ਨੇ, ਐਸੀ ਕੋਈ ਗੱਲ ਨਹੀਂ, ਸਾਰੇ ਇੱਕ ਦੂਜੇ ਨਾਲ ਸਾਥ ਦੇ ਰਹੇ ਹੈ।
ਇਸ ਚੋਣ ਦੌਰਾਨ ਅਵਤਾਰ ਸਿੰਘ ਗੋਨਿਆਣਾ ਵੀ ਸਾਡੇ ਨਾਲ ਨੇ, ਜਿਹੜੇ ਆਬਜ਼ਰਵਰ ਵੀ ਨੇ। ਇੱਕ ਵਾਰ ਗੱਲਬਾਤ ਕਰਦੇ ਹਾਂ ਜਨਾਬ, ਪਹਿਲਾਂ ਹਰ ਵਾਰੀ ਹੀ ਹੁੰਦਾ ਕਿ ਪਹਿਲਾਂ ਹੁਕਮ ਆਉਂਦੇ ਆ ਕਿ ਇਹ ਲੀਡਰ ਆ, ਉਹਨੂੰ ਪ੍ਰਧਾਨ ਬਣਾ ਦਿਓ, ਪਰ ਇਸ ਵਾਰ ਸਾਰੀ ਸਟ੍ਰੈਟਜੀ ਚੇਂਜ ਕਰਤੀ, ਕੀ ਕਹੋਗੇ ਇਹਦੇ ਬਾਰੇ?
ਦੇਖੋ ਜੀ, ਇਹ ਤਾਂ ਪਾਰਟੀ ਦੀ ਸਟ੍ਰੈਟਜੀ ਹੈ ਵੀ ਜਿਹੜੇ ਰਾਹੁਲ ਜੀ ਇਹ ਸੋਚਦੇ ਹੈ ਵੀ ਪਾਰਟੀ ਦੇ ਵਿੱਚ ਥੱਲੇ ਤੱਕ ਲੋਕਤੰਤਰ ਲੈ ਕੇ ਆਂਦਾ ਜਾਵੇ। ਜਿਵੇਂ ਮਤਲਬ ਯੂਥ ਦੇ ਇਲੈਕਸ਼ਨ ਵੀ ਇਹਨਾਂ ਨੇ ਕਰਵਾਏ, ਬੇਸ਼ੱਕ ਦੀ ਟੈਂਪਰੇਰੀ ਤੌਰ ਤੇ ਉਹਦਾ ਖਮਿਆਜਾ ਭੁਗਤਣਾ ਪਿਆ ਕਿਉਂਕਿ ਥੋੜ੍ਹੀ ਜਿਹੀ ਲੀਡਰਾਂ ਦੇ ਵਿੱਚ ਗਰੁੱਪਬਾਜ਼ੀ ਬਣ ਗਈ, ਉਹਦਾ ਨੁਕਸਾਨ ਵੀ ਹੋਇਆ। ਪਰ ਜਿਹੜਾ ਲੰਮੇ ਸਮੇਂ ਦੇ ਵਿੱਚ ਇਹ ਹੈ ਕਿ ਜਿਹੜੇ ਕਾਬਲ ਬੰਦੇ ਹੈ, ਦੇਖੋ ਰਾਜਾ ਵੜਿੰਗ ਜੀ ਵਰਗੇ ਚੁਣ ਕੇ ਆਏ ਹੈ, ਠੀਕ ਹੈ, ਅੱਜ ਰਵਨੀਤ ਬਿੱਟੂ ਜੀ ਪਾਰਟੀ ਛੱਡ ਕੇ ਉੱਧਰ ਚਲੇ ਗਏ, ਪਰ ਯੂਥ ਦੀ ਜਿਹੜੀ ਇਲੈਕਟਡ ਬਾਡੀਆਂ ਦੇ ਵਿੱਚੋਂ ਇਹ ਬੰਦੇ ਚੱਲੇ ਔਰ ਬੜੇ ਛੋਟੇ ਸਮੇਂ ਦੇ ਵਿੱਚ ਇਹ ਏਡੇ ਵੱਡੇ ਵੱਡੇ ਲੀਡਰ ਬਣੇ। ਇਹ ਸਿਰਫ ਰਾਹੁਲ ਗਾਂਧੀ ਜੀ ਦੀ ਇੱਕ ਸੋਚ ਹੈ ਕਿ ਜਿਹੜੇ ਕਾਬਲ ਬੰਦੇ ਆ ਉਹਨਾਂ ਨੂੰ ਚੁਣ ਕੇ ਲਿਆਂਦਾ ਜਾਵੇ ਥੱਲਿਓਂ, ਨਾ ਕਿ ਜਿਹੜੇ ਕੋਈ ਵੱਡੇ ਪਰਿਵਾਰਾਂ ਦੇ ਵਿੱਚੋਂ ਜਾਂ ਰਾਜਨੀਤਿਕ ਸ਼ਕਤੀ ਹੈ ਜਾਂ ਕੋਈ ਵੈਸੇ ਅਮੀਰ ਘਰਾਣੇ ਉਹਨਾਂ ਦੇ ਵਿੱਚੋਂ ਬੰਦੇ ਆ ਕੇ ਪਾਰਟੀ ਨੂੰ ਆਪਦੇ ਹੱਥਾਂ ਦੇ ਵਿੱਚ ਚਲਾਉਣ। ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਕਾਬਲ ਬੰਦਿਆਂ ਨੂੰ ਚੁਣਿਆ ਜਾਵੇ। ਉਸ ਦੇ ਸੰਬੰਧ 'ਚ ਅੱਜ ਜਿਹੜੀ ਇਹਨਾਂ ਨੇ ਕਾਂਗਰਸ ਕਮੇਟੀ ਹੈ, ਪਹਿਲਾਂ ਯੂਥ ਨੂੰ ਇਲੈਕਸ਼ਨ 'ਚ ਲਿਆਂਦਾ, ਹੁਣ ਕਾਂਗਰਸ ਕਮੇਟੀ ਦੇ ਵੀ ਜਿਹੜੀ ਸਾਰੀ ਉਹ ਚੋਣ ਪ੍ਰਕਿਰਿਆ ਹੈਗੀ ਹੈ ਤੇ ਉਹਦੇ 'ਚ ਸਾਡੇ ਇੱਥੇ ਅਬਜ਼ਰਵਰ ਦਿੱਲੀ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਅਨਿਲ ਚੌਧਰੀ ਜੀ ਨੂੰ ਲਾਇਆ ਗਿਆ। ਉਹਦੇ ਨਾਲ ਮੈਨੂੰ ਤੇ ਮੇਰੇ ਨਾਲ ਸਾਡੀ ਗੁਰਸ਼ਰਨ ਕੌਰ ਰੰਧਾਵਾ ਭੈਣ ਨੇ ਪਟਿਆਲੇ ਤੋਂ ਤੇ ਪਵਨ ਗੋਇਲ ਜੀ ਜੈਤੋ ਤੋਂ। ਅੱਜ ਉਹ ਕਿਸੇ ਕਾਰਨ ਕਰਕੇ ਨਹੀਂ ਆ ਸਕੇ ਤੇ ਮੈਂ ਹੀ ਅਬਜ਼ਰਵਰ ਸਾਹਿਬ ਦੇ ਨਾਲ ਹੈਗਾ ਇੱਥੇ ਸਰਦੂਲਗੜ੍ਹ, ਤੇ ਅਸੀਂ ਇਹ ਪ੍ਰਕਿਰਿਆ ਜਿਵੇਂ ਵੀ ਉੱਪਰੋਂ ਸਾਨੂੰ ਹਦਾਇਤਾਂ ਹੈਗੀਆਂ ਤੇ ਬਾਕੀ ਅਨਿਲ ਜੀ ਸਾਡੇ ਨਾਲ ਨੇ, ਸਾਡੇ ਦਿੱਲੀ ਤੋਂ ਏ ਆਈ ਸੀ ਸੀ ਦੇ ਅਬਜ਼ਰਵਰ ਸਾਹਿਬ, ਜਿਵੇਂ ਉਹ ਕਹਿੰਦੇ ਅਸੀਂ ਪਬਲਿਕ ਦੇ ਵਿੱਚ ਉਸ ਤਰ੍ਹਾਂ ਦੇ ਨਾਲ ਲੋਕਾਂ ਦੇ ਵਿਊ ਲੈ ਰਹੇ ਹਾਂ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਕਾਂਗਰਸ ਨੂੰ ਆਉਣ ਵਾਲੀ ਸਰਕਾਰ ਦੇ ਵਿੱਚ ਵੱਧ ਸਹਿਯੋਗ ਲੈਣ ਵਾਸਤੇ, ਸਾਰੀਆਂ ਸੀਟਾਂ ਜਿੱਤਣ ਵਾਸਤੇ ਕਿਹੜੇ ਬੰਦੇ ਨੂੰ ਚੁਣਿਆ ਜਾਣਾ ਜ਼ਰੂਰੀ ਹੈ, ਕਿਹੜਾ ਬੰਦਾ ਜਿਹੜਾ ਜ਼ਿਲ੍ਹੇ ਨੂੰ ਵਧੀਆ ਸਾਰੇ ਗਰੁੱਪਾਂ ਨੂੰ ਨਾਲ ਲੈ ਕੇ ਚੱਲ ਸਕਦਾ ਹੈ ਤੇ ਸਾਰੇ ਜ਼ਿਲ੍ਹੇ ਨੂੰ ਵਧੀਆ ਤਰੀਕੇ ਨਾਲ ਚਲਾ ਸਕਦਾ ਹੈ।
ਕਿਉਂਕਿ ਕੈਂਡੀਡੇਟ ਕਾਫੀ ਨੇ, ਜਿੰਨੇ ਵੀ ਕੈਂਡੀਡੇਟ ਉਹ ਆਪੋ ਆਪਦਾ ਇੱਕ ਧੜਾ ਬਣਾਈ ਬੈਠੇ ਆ, ਤੁਹਾਨੂੰ ਨਹੀਂ ਲੱਗਦਾ ਇਸ ਚੋਣ ਤੋਂ ਬਾਅਦ ਇੱਕ ਫ੍ਰਿਕਸ਼ਨ ਬਹੁਤ ਜ਼ਿਆਦਾ ਵਧੂਗੀ?
ਦੇਖੋ ਜੀ, ਤਾਂ ਆਪਾਂ ਨੂੰ ਇਸ ਪਾਸੇ ਵੀ ਲਾ ਸਕਦੇ ਹਾਂ ਵੀ ਜੇ ਅੱਜ ਕਾਂਗਰਸ ਦੇ ਪ੍ਰਧਾਨ ਬਣਨ ਦੀ ਲੋਕਾਂ ਦੇ ਵਿੱਚ ਇੰਨੀ ਮਤਲਬ ਇੱਛਾ ਹੈਗੀ ਹੈ ਤਾਂ ਇੱਥੋਂ ਇਹ ਲੱਗਦਾ ਕਿ ਲੋਕਾਂ ਦਾ ਕਾਂਗਰਸ ਨਾਲ ਕਿੰਨਾ ਪਿਆਰ ਹੈ। ਤੇ ਜੇ ਸਾਨੂੰ ਇਹ ਚੀਜ਼ ਸਾਹਮਣੇ ਆਉਂਦੀ ਹੈ ਤਾਂ ਥੋੜ੍ਹਾ ਬਹੁਤਾ ਦੇਖੋ ਜਦੋਂ ਕੋਈ ਪ੍ਰੋਗਰਾਮ ਹੁੰਦਾ ਕਿ ਗੱਲਬਾਤ ਹੁੰਦੀ, ਥੋੜ੍ਹੀਆਂ ਬਹੁਤੀਆਂ ਫਿਰ ਪਰੇਸ਼ਾਨੀਆਂ ਵੀ ਝੱਲਣੀਆਂ ਪੈਂਦੀਆਂ, ਪਰ ਅਖੀਰ ਦੇ ਵਿੱਚ ਇਹ ਚੀਜ਼ ਸਾਰਿਆਂ ਨੇ ਮੰਨ ਲੈਣੀ ਹੈ, ਐਕਸੈਪਟ ਕਰਨੀ ਪੈਣੀ ਹੈ। ਹਾਂ, ਕੋਈ ਥੋੜ੍ਹਾ ਬਹੁਤਾ ਕੋਈ ਹੁੰਦਾ, ਕੋਈ ਬੰਦਾ ਗੁੱਸਾ ਗਿੱਲਾ ਕਰੂਗਾ ਤੇ ਹੋਰ ਚਾਰ ਦਿਨਾਂ ਨੂੰ ਠੀਕ ਹੋ ਜਾਣਾ, ਕਿਉਂਕਿ ਪ੍ਰਕਿਰਿਆ ਤਾਂ ਰਾਹੁਲ ਜੀ ਤੇ ਵੀ ਲਾਗੂ ਹੁੰਦੀ ਹੈ। ਉੱਥੇ ਵੀ ਦੇਖੋ ਖੜਗੇ ਜੀ ਨੇ ਇਲੈਕਸ਼ਨ ਲੜਿਆ, ਨਾਲ ਸ਼ਸ਼ੀ ਥਰੂਰ ਜੀ ਨੇ ਇਲੈਕਸ਼ਨ ਲੜਿਆ, ਤੇ ਅੱਜ ਉਹ ਸਾਰੀ ਟੀਮ ਹੈ ਜੀ ਇੱਕ ਇਕੱਠੇ ਹੋ ਕੇ ਕੰਮ ਕਰਦੇ। ਉਹਨਾਂ ਨੇ ਆਲ ਇੰਡੀਆ ਦੇ ਵਿੱਚ ਵੀ ਇਲੈਕਸ਼ਨ ਕਰਵਾਇਆ, ਕੋਈ ਨੋਮੀਨੇਸ਼ਨ ਹੀ ਹੈ, ਉਹ ਖੁਦ ਵੀ ਇਲੈਕਸ਼ਨ ਲੜ ਸਕਦੇ ਸੀ, ਖੁਦ ਵੀ ਪ੍ਰਧਾਨ ਰਹੇ ਹੈ। ਪਰ ਹੁਣ ਜੋ ਸਾਰੀ ਪਾਰਟੀ ਨੇ ਜਿਹੜੇ ਹੈਗੇ ਉਹਨਾਂ ਨੇ ਦੇਖਿਆ ਕਿ ਖੜਗੇ ਜੀ ਤੇ ਔਰ ਖੜਗੇ ਜੀ ਦੀ ਜਿਹੜੀ ਕਾਰਗੁਜ਼ਾਰੀ ਉਹ ਸਾਰਾ ਹਿੰਦੁਸਤਾਨ ਅੱਜ ਦੇਖ ਰਿਹਾ ਜੀ, ਔਰ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਵੱਡੀ ਉਮੀਦ ਹੈ ਵੀ ਜਿਸ ਤਰ੍ਹਾਂ ਲੋਕਾਂ ਦਾ ਸਹਿਯੋਗ ਹੈ, ਇੱਕ ਦਿਨ ਸਮਾਂ ਆਊਗਾ ਇਸ ਤੋਂ ਬਾਅਦ ਕਿ ਰਾਹੁਲ ਜੀ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਹੋਣਗੇ ਜੀ।
ਜਿਹੜੇ ਕੈਂਡੀਡੇਟ ਅਮਰੀਕ ਸਿੰਘ ਆ, ਉਹਨਾਂ ਦੇ ਇੱਥੇ ਬੇਟੇ ਖੜੇ, ਉਹਨਾਂ ਨਾਲ ਗੱਲ ਕਰਦੇ ਹਾਂ ਜਨਾਬ, ਕਿਵੇਂ ਲੱਗ ਰਿਹਾ? ਕਿਉਂਕਿ ਪਹਿਲਾਂ ਜਿਹੜਾ ਉੱਥੋਂ ਹੁਕਮ ਆ ਜਾਂਦੇ ਸੀ ਵੀ ਉਹ ਪ੍ਰਧਾਨ ਬਣਾਤਾ, ਇਹ ਜਿਹੜਾ ਤਰੀਕਾ ਹੈ ਨਵਾਂ ਤਰੀਕਾ ਕਿਵੇਂ ਲੱਗ ਰਿਹਾ, ਕੀ ਕਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਾਂਗਰਸ ਪਾਰਟੀ ਨੇ ਬਹੁਤ ਵਧੀਆ ਇੱਕ ਪਲੇਟਫਾਰਮ ਤਿਆਰ ਕੀਤਾ। ਪਹਿਲਾਂ ਜਿਵੇਂ ਯੂਥ ਕਾਂਗਰਸ ਦੇ ਵਿੱਚ ਸਾਰੇ ਜਿਹੜੇ ਸਾਡੇ ਕਾਂਗਰਸ ਦੇ ਵਰਕਰ ਨੇ, ਉਹ ਆਪਣੇ ਆਪਣੇ ਕੈਂਡੀਡੇਟ ਖੜ੍ਹੇ ਹੋ ਜਾਂਦੇ ਆ। ਉਹਨਾਂ ਦੇ ਵਿੱਚ ਵੀ ਲੀਡਰਾਂ ਦੇ ਮੁੰਡੇ ਵੀ ਖੜ੍ਹੇ ਹੁੰਦੇ ਆ ਅਤੇ ਸਾਡੇ ਆਮ ਪਰਿਵਾਰਾਂ ਦੇ ਵੀ। ਉਹਨਾਂ ਦੇ ਵਿੱਚ ਵੀ ਜਿਹੜਾ ਬੰਦਾ ਜਿਹਦੇ 'ਚ ਜੁਰਤ ਹੈ, ਜਿਹੜਾ ਬੰਦਾ ਕੰਮ ਕਰਦਾ, ਜਿਹਦੇ ਨਾਲ ਲੋਕ ਨੇ, ਉਹ ਬੰਦੇ ਚੁਣੇ ਵੀ ਜਾਂਦੇ ਆ। ਬਹੁਤ ਐਗਜ਼ਾਮਪਲਾਂ ਨੇ ਤੁਹਾਡੇ ਕੋਲ। ਇਹ ਅਨਿਲ ਚੌਧਰੀ ਜੀ ਸਾਡੇ ਅਬਜ਼ਰਵਰ ਆਏ ਨੇ। ਇਹਨਾਂ ਨੇ ਪਹਿਲਾਂ ਕਾਲਜਾਂ 'ਚੋਂ ਪ੍ਰਧਾਨਗੀ ਜਿੱਤੀ ਡੀ ਯੂ ਯੂਨੀਵਰਸਿਟੀ ਤੋਂ, ਫਿਰ ਇਹ N S U I state ਦੇ ਪ੍ਰਧਾਨ ਬਣੇ, ਫਿਰ ਯੂਥ ਕਾਂਗਰਸ ਸਟੇਟ ਦੇ, ਫਿਰ ਇਹ ਜਿਹੜੀ ਆਪਣੀ ਕਾਂਗਰਸ ਹੈਗੀ ਏ ਆਈ ਸੀ ਸੀ, ਉਹਨਾਂ ਵੱਲੋਂ ਇਹ ਦਿੱਲੀ ਦੇ ਪ੍ਰਧਾਨ ਰਹੇ ਨੇ। ਅਤੇ ਉਵੇਂ ਹੀ ਬਸ ਹੁਣ ਜਿਵੇਂ ਸਾਨੂੰ ਮੌਕਾ ਮਿਲਿਆ ਪਰਿਵਾਰਾਂ ਨੂੰ, ਆਮ ਪਰਿਵਾਰਾਂ ਨੂੰ, ਜਿਹੜਾ ਇਹਨਾਂ ਨੇ ਹੁਣ ਇਸ ਵਾਰ ਪ੍ਰੋਟੋਕੋਲ ਰੱਖਿਆ ਕਿ ਪਿੰਡਾਂ ਪਿੰਡਾਂ ਦੇ ਵਿੱਚ ਇਹਨਾਂ ਨੇ ਜਾਣਾ ਗਾ, ਬਲਾਕ ਪੱਧਰੀ ਲੋਕਾਂ ਤੋਂ ਰਾਏ ਲੈਣੀ ਆ ਕਿ ਕਿਹੜੇ ਬੰਦੇ ਚੁਣਨੇ ਨੇ, ਕਿਹੜੇ ਬੰਦੇ ਆਪਣਾ ਹੱਕ ਰੱਖਦੇ ਆ ਕਿ ਹਾਂ ਅਸੀਂ ਵੀ ਦਾਅਵੇਦਾਰ ਆਂਗੇ ਕਿ ਸਾਨੂੰ ਵੀ ਮੌਕਾ ਦਿੱਤਾ ਜਾਵੇ। ਤਾਂ ਇਹ ਬਹੁਤ ਵਧੀਆ ਉਪਰਾਲਾ ਜੀ ਕਾਂਗਰਸ ਪਾਰਟੀ ਦਾ ਅਤੇ ਅਸੀਂ ਧੰਨਵਾਦ ਕਰਦੇ ਹਾਂ, ਓਬਜ਼ਰਵਰ ਸਾਹਿਬ ਦਾ welcome ਕਰਦੇ ਹਾਂ ਅਤੇ ਅੱਗੇ ਵੀ ਉਮੀਦ ਹੈ ਕਿ ਚੋਣ ਵਧੀਆ ਹੀ ਹੋਊ।
ਤੁਹਾਨੂੰ ਨਹੀਂ ਲੱਗਦਾ ਜੀ ਇੱਥੇ ਦਸ ਕੈਂਡੀਡੇਟ ਹੋਣਗੇ ਜੀ, ਇੱਕ ਕੈਂਡੀਡੇਟ ਬਣਦਾ, ਦੂਜਿਆਂ ਦੇ ਮਨ ਦੇ ਵਿੱਚ ਇੱਕ ਸ਼ੰਕਾ ਹੋਊਗੀ, ਇੱਕ ਵਿਰੋਧ ਨਾਲ ਵੇਖਣਗੇ?
ਨਹੀਂ, ਇਹ ਹੁੰਦਾ ਤਾਂ ਸੀ, ਪਰ ਜਿਹੜਾ ਹੁਣ ਪਿਛਲੇ ਲੰਬੇ ਸਮੇਂ ਤੋਂ ਚੱਲੀ ਜਾਂਦਾ ਸੀ ਕਿ ਇੱਕ ਦੋ ਪਰਿਵਾਰਾਂ 'ਚ ਚੱਲੀ ਜਾਂਦਾ ਸੀ, ਪਿਛਲੇ ਬੰਦੇ ਨਿਰਾਸ਼ ਹੋਈ ਜਾਂਦੇ ਸੀ। ਧੜਾ ਤਾਂ ਇੱਕੋ ਹੀ ਚੱਲ ਰਿਹਾ ਸੀ ਨਾ, ਬਾਕੀਆਂ ਨੂੰ ਇਗਨੋਰ ਕਰ ਦਿੰਦੇ ਸੀ। ਹਰ ਪਾਰਟੀ ਪਲੇਟਫਾਰਮ 'ਤੇ ਕੋਈ ਰੈਲੀ ਹੋਣੀ ਹੈ, ਕੋਈ ਪ੍ਰੋਗਰਾਮ ਹੋਣਾ, ਸੁਨੇਹੇ ਨਹੀਂ ਲੱਗਣੇ। ਹੈ ਤਾਂ ਕਾਂਗਰਸ ਦੇ ਵਰਕਰ ਹੀ ਨੇ ਨਾ, ਉਹਨਾਂ ਦੇ ਨੁਮਾਇੰਦੇ ਨੇ ਚੁਣੇ ਹੋਏ, ਕੋਈ ਜ਼ਿਲ੍ਹਾ ਪ੍ਰੀਸ਼ਦ ਹੈ, ਕੋਈ ਯੂਥ 'ਚ ਹੈ, ਕੋਈ ਅਲੱਗ-ਅਲੱਗ ਪਲੇਟਫਾਰਮ 'ਤੇ ਜਿਹੜਾ ਜਿਹੜਾ ਬੰਦਾ ਹੈਗਾ ਗਾ।
ਜੇ ਇਸ ਵਾਰ ਫਿਰ ਉਹਨਾਂ ਨੂੰ ਪ੍ਰਧਾਨਗੀ ਮਿਲਦੀ ਆ ਫਿਰ?
ਚਲੋ ਉਹ ਫਿਰ ਆਪਾਂ ਮੰਨ ਲਾਂਗੇ ਕਿ ਹਾਂ ਲੋਕ ਉਹਨਾਂ ਦੇ ਨਾਲ ਨੇ। ਪਾਰਟੀ ਪਰ ਸਹੀ ਫੈਸਲਾ ਕਰੂਗੀ। ਪਾਰਟੀ ਨੂੰ ਪਤਾ ਕਿਹੜੇ ਬੰਦੇ ਕਿੱਧਰ ਚੱਲਦੇ ਆ, ਐਮ ਪੀ ਚੋਣਾਂ 'ਚ ਕਿੱਧਰ ਚੱਲਦੇ ਆ, ਕਦੋਂ ਕਿੱਧਰ ਚੱਲਦੇ ਆ। ਸਹੀ ਫੈਸਲਾ ਪਾਰਟੀ ਕੋਲ ਸਾਰੀ ਰਿਪੋਰਟ ਆ ਕਿ ਕਿਹਦੀਆਂ ਰਿਸ਼ਤੇਦਾਰੀਆਂ ਕਿੱਥੇ ਆ, ਕਿਹੜਾ ਕੰਮ ਕਰਦਾ, ਕਿਹੜਾ ਕੰਮ ਕਿੱਥੋਂ ਕਰਾਉਂਦਾ, ਸਾਰੀ ਰਿਪੋਰਟ ਹੈ ਪਾਰਟੀ ਕੋਲੇ ਅਤੇ ਜਿਹੜੇ ਸਹੀ ਬੰਦੇ ਆ ਚੁਣੇ ਵੀ ਜਾਣਗੇ, ਆਪਾਂ ਨੂੰ ਪੂਰੀ ਉਮੀਦ ਹੈ।
ਬਿਲਕੁਲ, ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਇੱਥੇ ਅਨਿਲ ਚੌਧਰੀ ਆਬਜ਼ਰਵਰ ਜਿਹੜੇ ਲਾਏ ਹੋਏ ਨੇ, ਉਹ ਇੱਥੇ ਪਹੁੰਚੇ ਸੀ। ਹਾਲਾਂਕਿ ਉਹਨਾਂ ਨਾਲ ਗੱਲਬਾਤ ਨਹੀਂ ਹੋ ਸਕੀ, ਪਰ ਵੇਖਣਾ ਹੁਣ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਿਜ਼ਲਟ ਨਿਕਲਦਾ ਹੈ ਤੇ ਕੌਣ ਹੋਵੇਗਾ ਮਾਨਸਾ ਜ਼ਿਲ੍ਹੇ ਦਾ ਕਾਂਗਰਸ ਦਾ ਪ੍ਰਧਾਨ। ਇਹਦੇ ਨਾਲ ਹੀ ਅਗਲੀ ਅਪਡੇਟ ਅਗਲੀ ਕਿਸੇ ਖਬਰ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਪ੍ਰਕਾਸ਼ ਦੇ ਨਾਲ ਸੁਖਵਿੰਦਰ ਨਿੱਕੋ, NTV Punjabi.